ਨਵੇਂ ਸਾਲ ਲਈ ਅਰਦਾਸ। ਇਸ ਦਾ ਸਿਰਲੇਖ ਹੈ ਕੁਝ ਸਬਰ ਦੇਵੀਂ। ਚੜ੍ਹਨ ਵਾਲੇ ਇਹ ਨਵੇਂ ਸਾਲ ਸੁੱਖ ਦਾ ਚੜ੍ਹੀਂ, ਖੁਸ਼ੀਆਂ ਖੇੜੇ ਲੈ ਕੇ ਆਵੀਂ। ਪਿਆਸ ਨੂੰ ਪਾਣੀ, ਭੁੱਖ ਨੂੰ ਅੰਨ ਤੇ ਜੰਗ ਨੂੰ ਅਮਨ ਦੇਵੀਂ। ਨਿਓਟਿਆਂ ਨੂੰ ਓਟ, ਨਿਆਸਰਿਆਂ ਨੂੰ ਆਸਰਾ ਤੇ ਨਿਪੱਤਿਆਂ ਨੂੰ ਪੱਤ ਦੇਵੀਂ। ਅਗਿਆਨੀਆਂ ਨੂੰ ਗਿਆਨ, ਅਨਪੜ੍ਹਾਂ ਨੂੰ ਵਿੱਦਿਆ, ਨਿਰੱਖਰਾਂ ਨੂੰ ਸਾਖਰਤਾ, ਔਤਾਂ ਨੂੰ ਔਲਾਦ ਤੇ ਨਿਮੱਤਿਆਂ ਨੂੰ ਮੱਤ ਦੇਵੀਂ। ਕਲਮਾਂ ਨੂੰ ਨਜ਼ਮਾਂ, ਬੁਰਸ਼ਾਂ ਨੂੰ ਚਿੱਤਰ, ਰਾਹੀਆਂ ਨੂੰ ਮੰਜ਼ਿਲ, ਚਿੰਤਕਾਂ ਨੂੰ ਚਿੰਤਨ, ਬੱਚਿਆਂ ਨੂੰ ਸੁਪਨੇ ਤੇ ਨਿਸੱਤਿਆਂ ਨੂੰ ਸੱਤ ਦੇਵੀਂ। ਪਹਾੜਾਂ ਨੂੰ ਉਚਾਈ, ਸਮੁੰਦਰ ਨੂੰ ਗਹਿਰਾਈ, ਨਦੀਆਂ ਨੂੰ ਪੰਧ, ਖੇਤਾਂ ਨੂੰ ਫਸਲਾਂ, ਵੇਲਾਂ ਨੂੰ ਫੁੱਲ, ਰੁੱਖਾਂ ਨੂੰ ਫਲ ਦੇਵੀਂ ਤੇ ਚਿਰਾਂ ਤੋਂ ਭਟਕਦੇ ਸਵਾਲਾਂ ਨੂੰ ਹੱਲ ਦੇਵੀਂ। ਬੇਕਾਰਾਂ ਨੂੰ ਕਾਰ, ਬੇਘਰਾਂ ਨੂੰ ਘਰ ਦੇਵੀਂ। ਲਾਜ਼ਮੀ ਦੇਵੀਂ, ਬਹੁਤ ਹੀ ਲਾਜ਼ਮੀ ਦੇਵੀਂ। ਇੱਕ ਇਹ ਵਰ ਦੇਵੀਂ ਕਿ 21ਵੀਂ ਸਦੀ ਦੇ ਬੇਸਬਰ ਬੰਦੇ ਨੂੰ ਕੁਝ ਸਬਰ ਦੇਵੀਂ। ਚੜ੍ਹਨ ਵਾਲੇ ਇਹ ਨਵੇਂ ਸਾਲ ਸੁੱਖ ਦਾ ਚੜ੍ਹੀਂ, ਖੁਸ਼ੀਆਂ ਖੇੜੇ ਲੈ ਕੇ ਆਵੀਂ।